ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸਵਾਗਤ ਕਰਨਾ ਮੇਰਾ ਨਾਮ ਹੈ ਸਰਬਜੀਤ ਸਿੰਘ ਜ਼ਿਲ੍ਹਾ ਯੂਥ ਅਫਸਰ ਮਾਈ ਭਾਰਤ ਸਾਰਿਆਂ ਨੇ ਜੀ ਆਇਆਂ ਤੇ ਮਾਈ ਭਾਰਤ ਜਿਹੜਾ ਵੇ ਉਹ ਪਾਰ ਸਰਕਾਰ ਦਾ ਯੁਵਾ ਮਾਮਲੇ ਅਤੇ ਖੇਡ ਮੰਤਰਾਲੇ ਦਾ ਨਵਾਂ ਇੱਕ ਡਿਪਾਰਟਮੈਂਟ ਹੈ ਤੇ ਅੱਜ ਅਸੀਂ ਇੱਥੇ ਸਾਡੇ ਇੱਥੇ ਉਪਸਥਿਤ ਹੋਣ ਦਾ ਮਕਸਦ ਇਹ ਵੇ ਕਿ ਕੱਲ 31 ਅਕਤੂਬਰ ਨੂੰ ਸਰਦਾਰ ਵੱਲਭ ਭਾਈ ਪਟੇਲ ਦੀ ਜਨਮਤੀ ਹੈ ਤੇ ਵੱਡੀ ਗੱਲ ਇਹ ਵੇ ਕਿ ਹੈ 125 ਜਨਮ ਦਿਨ ਤੇ ਸਰਦਾਰ ਪਟੇਲ ਦੀ ਤੇ ਇਸ ਉਪলক্ষ ਵਿੱਚ ਭਾਰਤ ਸਰਕਾਰ ਦੇ ਡਿਪਾਰਟਮੈਂਟ ਮਾਇਆ ਭਾਰਤ ਨੇ ਇੱਕ ਪਦ ਯਾਤਰਾ ਕਰਨ ਦਾ ਪਲਾਨ ਕੀਤਾ ਵੇ ਤੇ ਉਹ ਜਿਹੜੀ ਰੈਲੀ ਹੈ ਉਹਦੇ ਬਾਰੇ ਵਿੱਚ ਦੱਸਣ ਵਾਸਤੇ ਹੁਣ ਅੱਗੇ ਅਸ਼ਤੋਜ ਜੀ ਤੁਹਾਨੂੰ ਗ੍ਰੀਟ ਕਰਨਗੇ ਪ੍ਰੈਸ ਵਾਲੇ ਭਰਾ ਆਪਾਂ ਲਗਾਤਾਰ ਅਲੱਗ-ਅਲੱਗ ਵਿਸ਼ਾ ਤੇ ਮਿਲਦੇ ਰਹਿੰਦੇ ਆ ਇੱਥੇ ਤੁਹਾਡਾ ਆਉਣ ਤੇ ਬਹੁਤ-ਬਹੁਤ ਸਵਾਗਤ ਮੇਰੇ ਨਾਲ ਸ਼੍ਰੀ ਨਰਿੰਦਰ ਮਿੱਤਲ ਜੀ ਹੈ ਮੈਂ ਤੇ ਨਰਿੰਦਰ ਮਿੱਤਲ ਜੀ ਜਿਹੜਾ ਮਿਸਟਰੀ ਕਰਨੇ ਹੋਏ ਇਹ ਨੋਮੀਨੇਟ ਹੈ ਦੋਨਾ ਦੋਨੋਂ ਯਾਨੀ ਇਸ ਯਾਤਰਾ ਨੂੰ ਲੈ ਕੇ ਸਭ ਤੋਂ ਪਹਿਲਾਂ ਭਾਰਤ ਦੇ ਸਭ ਤੋਂ ਪਹਿਲੇ ਤੇ ਜਿਹਨੂੰ ਜਨਨ ਲੋਪੁਰਸ਼ ਕਿਹਾ ਜਾਂਦਾ ਹੈ ਸਰਦਾਰ ਪਟੇਲ ਜੀ ਦਾ ਕੱਲ 150 ਸਾਲਾ ਜਨਮ ਦਿਹਾੜਾ ਤੇ ਉਸ ਜਨਮ ਦਿਹਾੜੇ ਦੇ ਉਪਲਬਖ ਦੇ ਅੰਦਰ ਸਾਰੇ ਨਯੁਵਾਵਾਂ ਨੂੰ ਨੌਜਵਾਨਾਂ ਨੂੰ ਮੈਂ ਵਧਾਈ ਦਿੰਦਾ ਇਹ ਜਿਹੜੀ ਅੱਜ ਪੀਸੀ ਰੱਖੀ ਗਈ ਹੈ ਇਹ ਪੂਰੇ ਦੇਸ਼ ਦੇ ਅੰਦਰ ਹਰੇਕ ਡਿਸਟ੍ਰਿਕਟ ਦੇ ਵਿੱਚ ਸਰਦਾਰ ਪਟੇਲ ਜੀ ਦੇ ਉਪਲਖਿਲੇ ਦੇ ਜਿਹੜਾ ਦੇਖਦੇ ਪ੍ਰਧਾਨ ਸੇਵਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਰਨ ਫੋਰ ਯੂਨਿਟੀ ਸਟਾਰਟ ਕੀਤੀ ਸੀਗੀ 2014 ਤੋਂ ਬਾਅਦ ਉਸੇ ਲੜੀ ਦੇ ਅੰਦਰ ਸਰਦਾਰ ਪਟੇਲ ਜੀ ਦੀ ਇੱਕ ਆਪਾ ਵਰਲਡ ਦੇ ਅੰਦਰ ਸਭ ਤੋਂ ਵੱਡਾ ਸਟੈਚੂ ਜਿਹੜਾ ਗੁਜਰਾਤ ਦੇ ਸਰਦਾਰ ਸਾਗਰ ਡੈਮ ਦੇ ਨਾਲ ਬਣਾਇਆ ਗਿਆ ਉਸ ਨੂੰ ਅੱਗੇ ਲੈ ਕੇ ਇੱਕ 150 ਸਾਲਾ ਸਰਦਾਰ ਐਟ 150 ਕਿਉਂਕਿ ਡਿਜੀਟਲ ਜਵਾਨਾ ਨੌਜਵਾਨ ਸਾਰੇ ਅ ਯੂਥ ਹੈ ਜਿਹੜਾ ਇੰਸਟਾਗ੍ਰam ਫੇਸਬੁਕ ਦਾ ਜੁੜਿਆ ਜੁੜਿਆ ਹੋਇਆ ਉਹ ਹੈਸ਼ਟੈਗ ਰੱਖਿਆ ਗਿਆ ਸਰਦਾਰ @150 ਕੀ ਸਰਦਾਰ ਪਟੇਲ ਜੀ ਦਾ 150 ਜਨਮ ਦਿਵਸ ਦੀ ਉਸ ਨੂੰ ਲੈ ਕੇ ਕਿ ਯੁਵਾਵਾਂ ਦੇ ਅੰਦਰ ਸਰਦਾਰ ਪਟੇਲ ਜੀ ਦੇ ਬਾਰੇ ਜਾਗਰੂਕਤਾ ਹੋਵੇ ਦੇਸ਼ ਦੇ ਪ੍ਰਤੀ ਜਾਗਰੂਕਤਾ ਹੋਵੇ ਇੱਕ ਵਾਕ ਜਿਹੜਾ ਪੈਦਲ ਪਦ ਯਾਤਰਾ ਦਾ ਆਯੋਜਨ ਪੂਰੇ ਦੇਸ਼ ਦੇ ਅੰਦਰ ਕੀਤਾ ਜਾ ਰਿਹਾ ਉਸ ਦੇ ਵਿੱਚ ਬਠਿੰਡੇ ਦੇ ਵਿੱਚ 15 ਤਾਰੀਖ ਨੂੰ ਇਹ ਜਿਹੜਾ ਚੱਲਣਾ ਹੈ ਪਦ ਯਾਤਰਾ ਚੱਲਣੀ ਹੈ ਸਟੇਡੀਅਮ ਤੋਂ ਸ਼ੁਰੂ ਹੋ ਕੇ ਵਾਕ ਵਾਕ ਬਾਜ਼ਾਰਾ ਦੇ ਵਿੱਚੋਂ ਹੁੰਦੀ ਹੋਈ ਇਹ ਸ਼ਹੀਦੇ ਅਜਮ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਜਿਦੀ ਜਿਹੜੀ ਪ੍ਰਤਿਮਾ ਉਹਨਾਂ ਦੇ ਸਰਦਾ ਸੁਮਨ ਅਰਪਿਤ ਕਰਕੇ ਸਪੋਰਟਸ ਮਾਰਕੀਟ ਵਾਲੀ ਪਾਰਕਿੰਗ ਦੇ ਅੰਦਰ ਇਹਦਾ ਸਮਾਪਨ ਹੋਏਗਾ ਅਰੇ ਵਿੱਚ ਅਸੀਂ ਜੁਵਾਵਾਂ ਨੂੰ ਸਰਟੀਫਿਕੇਟ ਵੀ ਦੇਵਾਂਗੇ ਜਿਹੜੇ ਇਸ ਦੇ ਵਿੱਚ ਪਾਰਟਿਸਿਪੇਟ ਕਰਨਗੇ ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹਦੇ ਵਿੱਚ ਹੈ ਕਿ ਪੰਜਾਬ ਨੂੰ ਆਪਾਂ ਜਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ ਕਿ ਆਏ ਦਿਨ ਨਸ਼ੇ ਦੇਖ ਜਾਲ ਦੇ ਅੰਦਰ ਜੁਵਾ ਫਸਦਾ ਪਿਆ ਇੱਕ ਸਾਡਾ ਮੋਟਿਵ ਪੰਜਾਬ ਨੂੰ ਲੈ ਕੇ ਵਿਸ਼ੇਸ਼ ਤੇ ਇਹ ਵੀ ਹੈ ਕਿ ਨਸ਼ਿਆਂ ਦੇ ਖਿਲਾਫ ਵੀ ਇਹ ਕਿੰਨਾ ਕੀਤੇ ਆਪਣੀ ਯਾਤਰਾ ਹੋਊਗੀ ਤੇ ਨਾਲ ਜਿਹੜੇ ਸਪੋਰਟਸ ਦੇ ਵਿਚ ਵਾਲੀ ਇਨਕਰੀਜ ਕਰਨ ਵਾਸਤੇ ਅਸੀਂ ਇਹ ਸਟੇਡੀਅਮ ਦੇ ਅੰਦਰੋਂ ਸ਼ੁਰੂ ਕਰਨ ਲੱਗੇ ਆਂ ਆਦੇ ਵਿੱਚ ਬਖਵਾ ਕਾਲਜਾਂ ਸਕੂਲਾਂ ਸੈਂਟਰ ਯੂਨੀਵਰਸਿਟੀ ਦੇ ਦੇ ਵਿਦਿਆਰਥੀਆਂ ਨੂੰ ਅਸੀਂ ਇਨਵਾਈਟ ਕਰਾਂਗੇ ਜਾ ਕਰਕੇ ਤੇ ਤਾਂ ਜੋ ਇਹ ਇਹ ਜਿਹੜੀ ਯਾਤਰਾ ਹੈ ਜਾਂ ਇਹ ਵੋਕ ਹੈ ਇਹ ਸਾਰਥਕ ਹੋ ਸਕੇ ਅਦਾ ਇੱਕ ਅੱਛਾ ਨਤੀਜਾ ਨਿਕਲ ਸਕੇ ਮੈਂ ਅੱਗੇ ਨਿਰੰਦਰ ਮਿੱਤਰ ਜੀ ਨੂੰ ਕਹਾਵਾਂਗਾ ਕਿ ਉਹ ਤੋਂ ਹੋਰ ਬਰੀਫ ਕਰਨਗੇ ਬ੍ਰਦਰ ਅੱਜ ਜੋ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ 31 ਅਕਤੂਬਰ ਨੂੰ ਸਰਦਾਰ ਵੱਲਭਾਈ ਪਟੇਲ ਜੀ ਜਿਹੜੇ ਸਾਡੇ ਦੇਸ਼ ਦੇ 1947 ਤੋਂ ਲੈ ਕੇ 1950 ਤੱਕ ਸਾਡੇ ਗ੍ਰਹਿ ਮੰਤਰੀ ਵੀ ਰਹੇ ਔਰ ਦੇਸ਼ ਦੇ ਉਪ ਪ੍ਰਧਾਨ ਮੰਤਰੀ ਵੀ ਰਹੇ ਉਨ੍ਹਾਂ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਵੈਸੇ ਤਾਂ ਹਰ ਸਾਲ ਬਣਾਇਆ ਜਾਂਦਾ ਪਰ ਕੇਂਦਰ ਸਰਕਾਰ ਵੱਲੋਂ 150 ਸਾਲਾਂ ਜਿਹੜਾ ਅਸੀਂ ਇੱਥੇ ਪਹਿਲੇ ਵਾਰ ਬਣਾ ਰਹੇ ਹਾਂ ਔਰ بڑے ਜਿਹੜੇ ਵੱਡੇ ਤਰੀਕੇ ਨਾਲ ਇਹ ਜਿਹੜਾ ਪ੍ਰੋਗਰਾਮ 2 ਮਹੀਨੇ ਲਈ ਲਿਖਿਆ ਗਿਆ 6 ਅਕਤੂਬਰ ਤੋਂ ਇਹ ਪ੍ਰੋਗਰਾਮ ਸ਼ੁਰੂ ਹੋਇਆ ਔਰ 6 ਦਸੰਬਰ ਤੱਕ ਇਹ ਪ੍ਰੋਗਰਾਮ ਚੱਲੇਗਾ 19 ਯੂਥ ਔਰ ਸਪੋਰਟਸ ਅਫੇਅਰ ਬਲੋ ਹੈ ਕਿਤਾ ਜਾਣਾ ਹੈ ਜਿਸ ਤਰ੍ਹਾਂ ਖਰਦਾਰ ਬਲਬਾਈ ਪਟਿਆਲੇ ਜੀ ਦਾ ਕੁਝ ਸ਼ਾਇਦ ਇਤਿਹਾਸ ਪੜਿਆ ਹੋਣਾ ਕਿ ਉਹਨਾਂ ਨੇ ਹਿੰਦੁਸਤਾਨ ਦੇ ਵਿੱਚ 562 ਰਿਆਸਤਾ ਸੀਗੀਆਂ ਔਰ ਉਹਨਾਂ ਨੂੰ ਖਤਮ ਕਰਕੇ ਉਹਨਾਂ ਦਾ ਸਾਡੇ ਹਿੰਦੁਸਤਾਨ ਦੇ ਇੱਕ ਸਰੂਪ ਬਣਾਇਆ ਔਰ ਉਸ ਦੇ ਵਿੱਚ 4-5 ਸਟੇਟਾਂ ਜਿਹੜੀਆਂ ਸਾਡੇ ਪਟੰਡੇ ਦੇ ਲਾਗੇ ਤੇਗੇ ਨੱਬਾ, ਜੀਂਦ, ਫੀਕੋਟ ਔਰ ਪਟਿਆਲਾ ਇਹ ਰਿਆਸਤਾ ਵੀ ਜਿਹੜੀਆਂ ਹੈਗੀਆਂ ਖਤਮ ਕੀਤੀਆਂ 3-4 ਸਟੇਟਾਂ ਜਿਹੜੀ ਰਿਆਸਤਾ ਸੀ ਗਿਆ ਉਸ ਟਾਈਮ ਸਰਦਾਰ ਵੱਲਭਭਾਈ ਪਟੇਲ ਜੀ ਨੇ ਜਿਹੜੀਆਂ ਜਿਹੜਾ ਹੈਗਾ ਆਪਣੇ ਜੋਰ-ਸ਼ੋਰ ਨਾਲ ਉਕਤੀਆਂ ਜਿਸ ਤਰ੍ਹਾਂ ਜੂਨਾਗੜਾ ਜਾਂ ਨizam హైదਰਾਬਾਦੀ ਬਹੁਤ ੜੀ ਸਟੇਟ ਸੀਗੀ ਤਾਂ ਉਹ ਸਟੇਟਾਂ ਵੀ ਉਹ ਨਹੀਂ ਚਾਹੁੰਦੀਆਂ ਸੀ ਕਿ ਇਹ ਹਿੰਦੁਸਤਾਨ ਦੇ ਅੰਸ਼ ਲਈਏ ਐਸੀ ਪਾਕਿਸਤਾਨ ਦਾ 파ਟ ਬਣੀਏ ਪਰ ਉਹਨਾਂ ਨੇ ਇੱਕ ਲੋਕ ਪੁਰਸ਼ਾ ਸੀ ਉਸੇ ਕਰਕੇ ਕਹਨੇ ਆ ਕਿ ਉਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਲਾਇਆ ਤਾਂ ਉਹਦੀ ਬਦੌਲਤ ਹੀ ਅੱਜ ਜਿਹੜਾ ਹੈਗਾ ਸਾਡਾ ਜਿਹੜਾ ਮੁਲਕ ਹੈ ਉਹ ਐਸਾ ਵੱਡਾ ਮੁਲਕ ਹੈ ਜਿੱਤੇ ਧਰਮ तरह तरह ਦੇ ਧਰਮ ਰਹਿੰਦੇ ਨੇ ਤਰ੍ਹਾਂ ਤਰ੍ਹਾਂ ਦੀਆਂ ਜਾਤ ਪੱਤਰੀਆਂ ਫਿਰ ਵੀ ਅਸੀਂ ਜਿਹੜਾ ਹੈਗਾ ਇੱਕ ਮੁਲਕ ਦੇ ਵਿੱਚ ਰਹਿ ਰਹੇ ਆਂ ਮੇਨ ਸਾਡਾ ਉਹਨਾਂ ਦਾ ਜਿਹੜੀ ਸੋਚ ਸੀ ਯੂਨਿਟੀ ਵਿਦੇਸ਼ ਨੂੰ ਇੱਕੋ ਰੱਖਣ ਦਾ ਅਸੀਂ ਰੱਖਣੀ ਹੈ ਬੇਸ਼ੱਕ ਜੰਮੂ ਕਸ਼ਮੀਰ ਦਾ ਵੀ ਜਿਹੜਾ ਵੱਡਾ ਇਸ਼ੂ ਸੀਗਾ ਉਹ ਵੀ ਸਰ ਮੋਦੀ ਸਰਕਾਰ ਨੇ ਜਿਹੜਾ 370 ਹਟਾ ਕੇ ਉਹ ਜਿਹੜੀ ਦੋ ਸੰਵਿਧਾਨ ਦੋ ਵਿਧਾਨ ਦਾ ਸੀਗਾ ਉਹ ਵੀ ਉਹਨਾਂ ਨੇ ਖਤਮ ਕੀਤਾ ਤਾਂ ਅੱਜ ਜਿਹੜਾ ਹੈ ਸਾਡਾ ਮੁਲਕ ਜਿਹੜਾ ਹੈਗਾ ਇਹ ਚਾਹੁੰਦਾ ਹੈ ਕਿ ਸਾਡੇ ਜਿਹੜੇ ਯੂਥ ਨੇ ਵੀ ਨੇਗਸ਼ਨਲਿਜ਼ਮ ਕਿਦਾਂ ਡਿਵੈਲਪ ਹੋਵੇ ਇਸ ਤਰ੍ਹਾਂ ਰਾਸ਼ਟਰੀਤਾ ਜਿਹੜੀ ਹੈਗੀ ਆ ਉਹ ਨਵੇਂ ਜਿਹੜੇ ਨੌਜਵਾਨ ਹੈਗੇ ਡਿਵੈਲਪ ਹੋਵੇ ਤਾਂ ਕਿ ਜੋ ਐਸੀ ਪਹਿਲਾਂ ਦੇਖਿਆ ਵੀ ਉਹ ਦੁਬਾਰਾ ਉਸ ਦਾ ਰਿਪੀਟ ਨਾ ਹੋਵੇ ਔਰ ਸਾਡਾ ਜਿਹੜਾ ਮੁਲਕ ਹੈ ਉਹ ਇਸ ਤਰ੍ਹਾਂ ਵੱਧਦਾ ਫੁੱਲਦਾ ਰਹੇ ਔਰ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਜਿਹੜੀ ਦੇਸ਼ ਦੀ ਏਕਤਾ ਔਰ ਅਖੰਡਤਾ ਦਾ ਧਿਆਨ ਰੱਖਣ ਇਹਦੇ ਵਿੱਚ ਅਸੀਂ ਸਾਰੇ ਹੀ ਐਨ ਜੀਓਜ਼ ਨੂੰ ਵੀ ਲੈ ਰਹੇ ਆ ਸਾਰੇ ਸੋਸ਼ਲ ਆਰਗੇਨਾਈਜੇਸ਼ਨ ਨੂੰ ਵੀ ਲੈ ਰਹੇ ਆ ਐਜੂਕੇਸ਼ਨਲ ਇੰਸਟੀਟਿਊਸ਼ਨਾਂ ਨੂੰ ਵੀ ਲੈ ਰਹੇ ਆ ਇਸ ਪ੍ਰੋਗਰਾਮ ਦੇ ਵਿੱਚ ਜੋ ਵੱਖ-ਵੱਖ ਪ੍ਰੋਗਰਾਮ ਵੱਖ-ਵੱਖ ਤਰੀਕਿਆਂ ਨੂੰ ਆਣਗੇ ਉਹਦੇ ਵਿੱਚ ਸ਼ਮੂਲੀਅਤ ਕਰਨ ਔਰ ਹਰ ਬੱਚੇ-ਬੱਚੇ ਦੇ ਜਿਹੜਾ ਹੈ ਮਨ ਦੇ ਵਿੱਚ ਸਰਦਾਰ ਬਲਬਾਈ ਪਟੇਲ ਬਾਰੇ ਕੀ ਉਹਨੇ ਸਾਡੇ ਮੁੱਲਕ ਲਈ ਕੀ ਕੀਤਾ ਔਰ ਕੀ ਉਹਨੇ ਸੋਚੀ ਉਸ ਤਰ੍ਹਾਂ ਦਾ ਐਸੀ ਪ੍ਰਚਾਰ ਪ੍ਰਸਾਰ ਹੋਵੇ ਤਾਂ ਕਿ ਸਾਡਾ ਇਹ ਦੇਸ਼ ਹੈ ਬਧੇ ਫੁੱਲੇ ਔਰ ਜਿਹੜੀ ਦੇਸ਼ ਦੀ ਇਕਤਾ ਔਰ ਅਖੰਡਤਾ ਨੂੰ ਜੋਰ ਦੇਵੇ ਮੈਂ ਇਨਾ ਹੀ ਕਹਿੰਦਾ ਹਾਂ ਸਾਰੇ ਹੀ ਅੱਜ ਪੈਸਟੋਲੇ ਵੀਰ ਜੋ ਆਏ ਨੇ ਬਹੁਤ ਬਤਨਵਾਦੀਆਂ ਟਾਈਮ ਟਾਈਮ ਤੇ ਵੀ ਇਹ ਪ੍ਰੋਗਰਾਮ ਹੁੰਦੇ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਨੂੰ ਪ੍ਰੋਪਰ ਕਵਰੇਜ ਦਿੱਤੇ ਰਹੋਗੇ ਤਾਂ ਕਿ ਜਿਹੜਾ ਪਬਲਿਕ ਦੇ ਵਿੱਚ ਜਿਹੜਾ ਹੈ ਮੈਸੇਜ ਉਹਨਾਂ ਜਾਵੇ ਔਰ ਕਾਰਾ ਕਰੇ ਦਾ ਪਹੁੰਚੇ ਬਹੁਤ ਬਹੁਤ ਤਰੀਫ ਕਰਦਾ ਹਾਂ